ਵੀ ਮਾਲੋਵਾਲ ਦੀ ਟਰੈਕਟਰ ਟਰਾਲੀ। ਚੱਲ ਬਈ ਸ਼ੇਰਾ, ਚੱਲ ਬਈ ਸ਼ੇਰਾ। ਦੇਰ ਪਈ ਕਿਸਾਨ ਮਜ਼ਦੂਰ ਮੋਰਚੇ ਦਾ ਕੋਆਰਡੀਨੇਟਰ, ਵੱਧ ਤੋਂ ਵੱਧ ਸ਼ੇਅਰ ਕਰ ਦਿਓ।
ਹਾਂ
ਬਿਆਸ ਤੋਂ ਕਾਫਲਾ ਰਵਾਨਾ ਹੋ ਕੇ ਫਤਿਹਗੜ੍ਹ ਸਾਹਿਬ ਜਾ ਕੇ ਸਟੇ ਕਰੂਗਾ। ਤੋਂ ਵੱਧ ਸ਼ੇਅਰ ਕਰ ਦਿਓ।
ਦੋ
ਐਮਐਸਪੀ ਖਰੀਦ ਦੀ ਗਰੰਟੀ ਦਾ ਕਾਨੂੰਨ ਬਣਾਉਣਾ, ਡਾਕਟਰ ਸਵਾਮੀਨਾਥਨ ਕਮਿਸ਼ਨ ਦੀ ਰਿਪੋਰਟ ਦੇ ਅਨੁਸਾਰ ਫਸਲਾਂ ਦੇ ਭਾਅ ਲੈਣੇ ਆ, ਠੀਕ ਹੈ ਜੀ, ਔਰ ਕਿਸਾਨ ਮਜ਼ਦੂਰ ਦਾ ਕਰਜ਼ਾ ਖਤਮ ਕਰਾਉਣਾ ਹੈਗਾ ਵਾ। ਗੰਨੇ ਦਾ ਰੇਟ ਵੀ ਸੀ ਟੂ ਪਲੱਸ ਹੰਡਰਡ ਪਰਸੈਂਟ ਦੇ ਨਾਲ ਲੈਣਾ। ਲਖੀਮਪੁਰ ਖੀਰੀ ਦਾ ਇਨਸਾਫ ਆ। ਫਸਲਾਂ ਮਗਰ ਲੀਡਰ ਧਿਆਨ ਦੇਣ, ਮਗਰ ਕਾਫਲਾ।
ਪੰਧੇਰ ਸਾਹਿਬ, ਦੋ ਸੌ ਪੰਦਰਾਂ ਬੰਦੇ ਇਸ ਟਾਈਮ ਵੇਖਣਾ ਸ਼ੁਰੂ ਹੋ ਗਏ ਜੀ।
ਹਾਂਜੀ ਹਾਂਜੀ ਹਾਂ, ਵੱਧ ਤੋਂ ਵੱਧ ਸ਼ੇਅਰ ਕਰ ਦਿਓ।
ਅਪੀਲ ਕਰ ਦਿਓ ਤਾਂ ਕਿ ਵੱਧ ਤੋਂ ਵੱਧ ਸ਼ੇਅਰ ਹੋ ਜਾਵੇ। ਹਾਂ, ਇਹ ਦੁਨੀਆ 'ਚ ਪਹੁੰਚ ਜਾਣੀ ਚਾਹੀਦੀ।
ਹਜ਼ਾਰਾਂ ਚ ਅੱਜ ਸਿੰਘ ਜਿਹੜੇ ਆ ਉਹ ਦੇਖਣ। ਐਮਐਸਪੀ ਫਸਲਾਂ ਦੇ ਪਾਸ ਸਾਰੇ ਕੇਸ ਵਾਪਸ ਲੈਣੇ ਹੈਗੇ ਆ। ਬਿਜਲੀ ਇਲੈਕਟ੍ਰਿਸਿਟੀ ਬਿੱਲ ਨੂੰ ਖਤਮ ਕਰਾਉਣਾ ਹੈਗਾ ਵਾ। ਇਹ ਤੋਂ ਗਾਂਹ ਹੋਰ ਮੰਗਾਂ ਜਿਵੇਂ ਪੋਲੂਸ਼ਨ ਐਕਟ ਜਿਹੜਾ ਵਾ, ਉਹਦੇ ਵਿੱਚੋਂ ਜਿਹੜਾ ਵਾ ਐਗਰੀਕਲਚਰ ਨੂੰ ਬਾਹਰ ਕੱਢਣਾ ਹੈਗਾ ਵਾ।
ਜੀ ਤੋਰੋ, ਆ ਗਈ ਲੈਣ ਲੱਗੀ।
ਔਰ ਇਹ ਤੋਂ ਗਾਂਹ ਹੋਰ ਮੰਗਾਂ, ਮਜ਼ਦੂਰਾਂ ਦੀ ਨਰੇਗਾ ਦੋ ਸੌ ਦਿਨ, ਸੱਤ ਸੌ ਰੁਪਇਆ ਦਿਹਾੜੀ, ਔਰ ਆਦੀਵਾਸੀਆਂ ਦਾ ਜਿਹੜਾ ਪੰਜਵੀਂ ਧਾਰਾ
ਤੁਹਾਨੂੰ ਇੱਥੋਂ ਹਜ਼ਾਰ ਟਰਾਲੀ ਗਿਣਾਵਾਂਗੇ, ਤੁਹਾਨੂੰ ਇੱਥੋਂ ਹਜ਼ਾਰ ਟਰਾਲੀ ਗਿਣਾਵਾਂਗੇ।
ਸਵਰਾਜ ਅੱਠ ਸੌ ਪਚਾਨਵੇਂ ਪਚਵੰਜਾ ਬਈ, ਸ਼ਾਬਾਸ਼ ਏ, ਵਧੀਆ।
ਗਿਣ ਲੈਣ, ਗਿਣ ਲੈਣ। ਇਹ
ਪਿੰਡ ਪੰਧੇਰ ਕਲਾਂ, ਦੋ ਟਰੈਕਟਰ ਟਰਾਲੀਆਂ।
ਸਿਰਫ ਅੰਮ੍ਰਿਤਸਰ ਜ਼ਿਲ੍ਹਾ, ਇਥੋਂ ਇਥੋਂ ਬਿਆਸ ਤੋਂ ਸਿਰਫ ਅੰਮ੍ਰਿਤਸਰ ਜ਼ਿਲ੍ਹੇ ਦੀਆਂ ਟਰਾਲੀਆਂ ਜਿਹੜੀਆਂ ਉਹ ਚੱਲ ਰਹੀਆਂ।
ਵਧੀਆ ਬਈ ਵਧੀਆ। ਹੁਣ ਫੇਰ ਫੇਰ ਕਾਫਲਾ ਮਗਰ
ਵੱਡੀ ਗਿਣਤੀ ਦੇ ਵਿੱਚ ਇਹਨੂੰ ਸ਼ੇਅਰ ਕੀਤਾ ਜਾਵੇ ਤਾਂ ਕਿ ਹਾਲੇ ਹਾਲੇ ਟ੍ਰੇਲਰ ਚੱਲ ਰਿਹਾ, ਹਾਲੇ ਟ੍ਰੇਲਰ ਚੱਲ ਰਿਹਾ। ਦੇਖੋਗੇ ਤੁਸੀਂ ਹਾਲੇ ਕਿਹੜੀ ਕਿੰਨੀ ਵੱਡੀ ਗਿਣਤੀ ਦੇ ਵਿੱਚ ਜਿਹੜੇ ਹੈਗੇ ਆ ਇੱਥੇ ਕਿਸਾਨ ਮਜ਼ਦੂਰ ਜਿਹੜੇ ਟਰਾਲੀਆਂ ਲੈ ਕੇ, ਟਰਾਲੀਆਂ ਤੇ ਸਵਾਰ ਹੋ ਕੇ ਦਿੱਲੀ ਨੂੰ ਨਿਕਲ ਰਹੇ ਆ ਇੱਥੋਂ।
ਮਗਰੋਂ ਕਾਫਲਾ ਜਾ ਰਿਹਾ, ਮਗਰੋਂ ਕਾਫਲਾ ਇੱਕ ਟਰਾਲੀ ਆਈ ਆ ਜੱਸੋ ਮਾਨ ਜ਼ਿਲ੍ਹਾ ਅੰਮ੍ਰਿਤਸਰ।
ਇਸੇ ਤਰੀਕੇ ਦੇ ਨਾਲ ਦੂਜੇ ਜ਼ਿਲ੍ਹੇ, ਜ਼ਿਲ੍ਹਾ ਤਰਨਤਾਰਨ ਵਿੱਚ ਹਰੀਕੇ ਤੋਂ ਨਿਕਲ ਰਿਹਾ, ਅੰਮ ਜਲੰਧਰ ਨਿਕਲ ਰਿਹਾ, ਗੁਰਦਾਸਪੁਰ ਨਿਕਲ ਰਿਹਾ, ਪਠਾਨਕੋਟ ਨਿਕਲ ਰਿਹਾ, ਫਿਰੋਜ਼ਪੁਰ ਨਿਕਲ ਰਿਹਾ, ਮਾਨਸਾ, ਫਗਵਾੜਾ, ਸਭ ਤੁਹਾਨੂੰ ਲੰਬੀਆਂ ਲਾਈਨਾਂ ਲੱਗੀਆਂ ਦੇਖਣਗੀਆਂ।
ਮਹਿੰਦਰਾ ਬਈ, ਮਹਿੰਦਰਾ ਆ ਰਿਹਾ ਭਾਈ। ਲੋਕੋ ਤੇ ਲੋਕੋ ਤੇ ਬਾਰਡਰ।
ਫਤਿਹਗੜ੍ਹ ਜਾ ਕੇ ਅਗਲਾ ਸਟੇ ਹੋਊਗਾ ਜੀ।
ਅਰਜਨ ਜਾ ਰਿਹਾ ਵੀ ਅਰਜਨ, ਅਰਜਨ
ਇਹ ਪਿੰਡ ਕਲੇ ਕਲੇਰ, ਕਲੇਰਾਂ ਦਾ, ਕਲੇਰਾਂ ਦਾ
ਪਿੰਡ ਕਲੇਰ ਬਾਲਾ, ਅੰਮ੍ਰਿਤਸਰ ਜ਼ਿਲ੍ਹੇ ਦੇ ਪ੍ਰਧਾਨ ਦਾ ਪਿੰਡ। ਦੋ ਟਰੈਕਟਰ ਟਰਾਲੀਆਂ ਬਈ। ਆ ਚੱਲਿਆ ਜੇ ਫਾਰਮ ਟਰੈਕ ਬਈ, ਆ ਜਾਂਦਾ ਜੇ ਮਗਰ ਬਈ। ਆ ਗੱਡੀ ਸਾਜੋ ਸਮਾਨ ਵਾਲੀ ਸਪੈਸ਼ਲ ਬਾਈ ਜਾਂਦੀ ਹੋਈ ਨਾਲ, ਠੀਕ ਆ ਜੀ। ਆ ਚੱਲਿਆ ਜੇ ਬਈ ਫਾਰਮ ਟਰੈਕ।
ਸੱਤ ਅੱਠ ਸੌ ਪੰਜ। ਬਹੁਤ ਵਧੀਆ ਜੀ, ਸ਼ੇਅਰਿੰਗ ਵਾਲੀ, ਸ਼ੇਅਰਿੰਗ ਵਾਲੀ ਨੇਰੀ ਲਿਆਂਦੀ ਹੋਈ ਆ ਵੀਰਾਂ ਨੇ।
ਬਹੁਤ ਵਧੀਆ, ਸ਼ਾਬਾਸ਼ ਬਈ। ਸੁੰਦਰਪੁਰ ਪਿੰਡ ਬਈ, ਕਿਸਾਨ ਕਮੇਟੀ ਪੰਜਾਬ।
ਤਗੜੇ ਹੋ ਜਾਓ। ਜਿਸ ਤਰੀਕੇ ਨਾਲ ਸ਼ੇਅਰਿੰਗ ਵਾਲੀ ਨੇਰੀ ਲਿਆ ਰਹੇ ਜੇ, ਉਸੇ ਤਰੀਕੇ ਨਾਲ ਦਿੱਲੀ ਵਿੱਚ ਮੋਰਚੇ ਦੇ ਵਿੱਚ ਨੇਰੀਆਂ ਲਿਆਵਾਂਗੇ।
ਪੰਜਾਂ ਦੋ ਸੌ ਵੀਹ
ਕੱਲ ਨੂੰ ਵੇਖੋਗੇ ਤੁਸੀਂ, ਕੱਲ ਨੂੰ ਦਿੱਲੀ ਕੂਚ ਦੀ ਜੋ ਤਿਆਰੀ ਆ, ਕੱਲ ਨੂੰ ਸਾਰੇ ਦਾ ਸਾਰਾ ਅੱਜ ਸ਼ਾਮ ਨੂੰ ਪੰਜਾਬ ਇਕੱਠਾ ਹੋ ਰਿਹਾ, ਵੱਡੀ ਗਿਣਤੀ ਦੇ ਵਿੱਚ ਇਕੱਠਾ ਹੋ ਰਿਹਾ ਪੰਜਾਬ।
ਸ਼ਾਬਾਸ਼ ਬਈ। ਆ ਚੱਲੀ ਜੀ ਸਪੈਸ਼ਲ ਗੱਡੀ ਸਾਜੋ ਸਮਾਨ ਵਾਲੀ। ਆ ਟਰਾਲੀਆਂ ਬਈ, ਫਾਰਮ ਟਰੈਕ ਸੱਠ ਬਈ। ਅਗਲੇ ਬੰਨੇ ਬਈ ਫੋਰ ਬਾਈ ਫੋਰ ਲੱਗਦਾ ਵੱਡਾ ਟਰੈਕਟਰ ਹੈ, ਕਿਹੜਾ ਟਰੈਕਟਰ ਹੈ ਬਈ?
ਫਤਿਹਗੜ੍ਹ ਦੇ ਦੇ ਮੌਕੇ ਦੇ ਉੱਤੇ ਜਾ ਕੇ ਤੁਸੀਂ ਵੇਖੋਗੇ ਸ਼ਾਮ ਨੂੰ, ਸ਼ਾਮ ਨੂੰ ਵੇਖੋਗੇ ਵੱਡੀ ਗਿਣਤੀ ਦੇ ਵਿੱਚ।
ਨਿਊ ਨਿਊ ਹਾਲੈਂਡ ਛੱਤੀ ਤੀਹ ਬਈ, ਵਰਪਾਲ ਪਿੰਡ, ਗੁਰੂ ਰਾਮਦਾਸ ਸਿਟੀ ਜ਼ੋਨ ਬਈ। ਕਾਫਲਾ ਵੀ ਕਾਫਲਾ, ਫੱਗੇ ਨੂੰ ਆਰਡਰ ਦੇ ਦਿਓ, ਇੱਧਰ ਵਾਲਾ ਕਾਫਲਾ ਤੋਰ ਲੈ। ਮੈਂ ਵੀਹ ਵਾਰੀ ਬੋਲਿਆ ਇੱਥੋਂ।
ਇਹ ਟਰੈਕਟਰ ਟਰੈਕਟਰ ਟਰਾਲੀਆਂ ਦਾ ਕਾਫਲਾ ਹਾਲੇ ਸ਼ੁਰੂ ਆ, ਹਾਲੇ ਅੱਧੀਆਂ ਟਰਾਲੀਆਂ ਨਹੀਂ ਗਈਆਂ।
ਸੋਨਾਲੀਕਾ ਰਾਮ ਜੋੜਾ, ਸੋਨਾਲੀਕਾ
ਵੇਖਦੇ ਜਾਓ, ਇਹਨੂੰ ਸ਼ੇਰ ਸ਼ੇਰ ਨੂੰ ਵਧਾਈ ਜਾਈਏ।
ਰਾਮਦੀਪ
ਟਰੈਕਟਰ।
ਹਾਂ, ਰਾਮ ਤੀਰਥ ਜ਼ੋਨ ਬਈ।
ਇੱਕ ਹਾਂ, ਇੱਕ ਹਜ਼ਾਰ ਬਹੁਤ ਵਧੀਆ।
ਹਾਂ ਹਾਂ ਕੋਈ ਹਾਂ, ਵੱਧ ਤੋਂ ਵੱਧ ਵੀ ਸ਼ੇਅਰ, ਵੱਧ ਤੋਂ ਵੱਧ ਸ਼ੇਅਰ ਕਰ ਦਿਓ ਬਈ।
ਉਹ ਇੱਕ ਹਜ਼ਾਰ ਇੱਕ ਹਜ਼ਾਰ ਲੋਕ ਦੇਖ ਰਹੇ ਨੇ।
ਹਾਂ, ਗਿਆਰਾਂ ਸੌ
ਹਾਂ, ਸੋਨਾਲੀਕਾ, ਸੋਨਾਲੀਕਾ
ਗਿਆਰਾਂ ਸੌ।
ਗਿਆਰਾਂ ਸੌ ਲੋਕ।
ਬਈ।
ਹਾਂਜੀ, ਸਾਰੇ
ਅੱਜ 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 ਲੱਖਾਂ ਤੇ ਚੱਲ ਜੇ ਗਿਣਤੀ, ਲੱਖਾਂ ਤੇ।
ਦੇਖੀ ਜਾਓ ਜੀ, ਹਲੇ ਚੜ੍ਹਦੇ ਜਾਈਏ ਜੀ, ਚੜ੍ਹਦੇ ਜਾਈਏ।
ਇਹ ਤਾਕਤ ਨਾਲ ਦਿੱਲੀ ਦੀ ਸਰਕਾਰ ਹਿੱਲ ਜੇ।
ਜੇ ਇਸ ਤਰੀਕੇ ਨਾਲ ਤੁਸੀਂ ਜਿੰਨਾ ਸ਼ੇਅਰ ਕਰ ਦੋਗੇ, ਸਮਝੋ ਕਿ ਮੋਦੀ ਦੀ ਧੌਣ ਤੇ ਗੋਡਾ ਓਨੇ ਜ਼ੋਰ ਨਾਲ ਰੱਖਾਂਗੇ, ਤਾਂ ਕਿ ਗੱਲ ਸਾਰੀ ਦੇਸ਼ ਦੁਨੀਆ ਤੱਕ ਜਾਣੀ ਚਾਹੀਦੀ ਹੈ।
ਰਾਮ ਤੀਰਥ ਰਾਮ ਭੈਣੀ ਬਈ। ਟਰੈਕਟਰ ਆ ਕਾਫਲਾ ਵੱਧ ਕੇ ਵੀ ਮਗਰ ਕਾਫਲੇ ਦਾ ਧਿਆਨ ਦਿਓ। ਮਲਕਪੁਰ ਗੱਗੋਮਾਹਲ ਬਾਰਡਰ ਦੇ ਉੱਤੇ ਬਈ, ਬਿਲਕੁਲ ਬਾਰਡਰ ਦੇ ਉੱਤੇ, ਜਲਾਲਾਬਾਦ ਬਾਰਡਰ।
ਮਲਕਪੁਰ ਬਾਰਡਰ ਜ਼ੋਨ ਦੀ ਟਰਾਲੀ ਆ ਜਾਂਦਾ ਸਾਡਾ ਬਾਪੂ ਸ਼ੇਰ ਸੰਤੋਖ ਸਿੰਘ।
ਆ ਬਟਾਲਾ, ਬਟਾਲਾ ਅੰਮ੍ਰਿਤਸਰ ਦੇ ਨੇੜੇ ਲੀਕਾ, ਸੋਨਾਲੀਕਾ ਬਈ, ਸੋਨਾਲੀਕਾ, ਸੋਨਾਲੀਕਾ, ਸੋਨਾਲੀਕਾ।
ਦੋ ਦੋ ਟਰਾਲੀਆਂ ਦਾ।
ਇੱਕ ਪੁਆਇੰਟ ਤਿੰਨ
ਹਾਂ, ਸੋਨਾਲੀਕਾ ਬਈ। ਵੱਧ ਤੋਂ ਵੱਧ ਸ਼ੇਅਰ ਕਰ ਦਿਓ, ਪੰਜ ਸੱਤ ਹਜ਼ਾਰ ਬੰਦਾ ਦੀਂਦਾ ਹੋਵੇ।
ਇੱਕ ਪੁਆਇੰਟ ਚਾਰ
ਚੈਨਲ ਫੇਲ ਕਰਾ ਦਿਓ ਚੈਨਲ।
ਇੱਕ ਪੁਆਇੰਟ ਚਾਰ ਟਰਾਲੀਆਂ।
ਕੋਟਲਾ ਗੁਜਰਾ ਮਜੀਠਾ ਬਈ, ਜ਼ਬਰਦਸਤ ਬਈ, ਜ਼ਬਰਦਸਤ ਬਈ।
ਬਹੁਤ ਵਧੀਆ ਜੀ, ਬਹੁਤ ਵਧੀਆ ਜੀ।
ਕੱਟੂ ਨੰਗਲ, ਕੱਟੂ ਨੰਗਲ ਬਈ,
ਆ ਦੇਖ ਸਕਦੇ ਜੀ, ਅਮ ਜ਼ਿਲ੍ਹਾ ਅੰਮ੍ਰਿਤਸਰ ਦਾ ਇਹ ਕਾਫਲਾ ਆ।
ਜ਼ਿਲ੍ਹਾ ਅੰਮ੍ਰਿਤਸਰ ਦਾ ਕੰਮ ਆ ਗਿਆ ਬਈ। ਮੀਡੀਆ ਬਾਹਰ ਆ ਗਿਆ ਬਈ, ਸ਼ੇਅਰ ਕਰ ਦਿਓ ਤਗੜੇ ਹੋ ਕੇ, ਧੱਕੀਆਂ ਲਵਾ ਦਿਓ। ਨੈਸ਼ਨਲ ਮੀਡੀਆ ਵੀ ਤੁਹਾਡੇ ਦਾਲੇ ਦੁਆਲੇ ਘੁੰਮੇ ਬਈ।
ਇੱਕ ਪੁਆਇੰਟ ਅੱਠ
ਬਸ ਜੀ, ਇਸ ਕਰਕੇ ਬਸ ਅਠਾਰਾਂ ਹਜ਼ਾਰ ਤੇ ਲੈ ਜਾਓ, ਅਠਾਰਾਂ ਸੌ ਵੇਖ ਰਹੇ ਨੇ, ਅਠਾਰਾਂ ਹਜ਼ਾਰ ਤੇ ਲੈ ਜਾਓ। ਸ਼ਾਬਾਸ਼ ਏ ਬਈ, ਸ਼ਾਬਾਸ਼ ਏ, ਸ਼ਾਬਾਸ਼ ਏ ਬਈ। ਆ ਚੱਲਿਆ ਜੇ ਮਹਿੰਦਰਾ ਬਾਬਾ ਬੁੱਢਾ ਸਾਹਿਬ ਜੋਨ ਬਈ।
ਵਰਿਆਮ।
ਠੀਕ ਹੈ ਜੀ। ਆ ਵਰਿਆਮ ਨੰਗਲ ਦੀ ਟਰਾਲੀ ਬਈ, ਸਾਡੇ ਸੂਬੇ ਦੇ ਲੀਡਰ ਬਾਈ। ਅੱਠ ਪਝੱਤਰ, ਅੱਠ ਪਝੱਤਰ ਬਈ।
ਇਹ ਭਾਈ ਅੱਜ ਜਿਵੇਂ ਅੱਜ ਦੇਖ ਰਹੇ ਜੇ ਦਿੱਲੀ ਮੋਰਚੇ ਦਾ, ਕੱਲ ਇਹਦੇ ਨਾਲੋਂ ਵੱਧ ਕੇ ਹੋਣੇ ਚਾਹੀਦੇ ਆ ਵੀ ਹੋਰ ਕੱਲ ਇਹਦੇ ਨਾਲੋਂ ਵੱਡਾ ਐਕਸ਼ਨ ਹੋਣਗੇ ਕੱਲ।
ਮਹਿੰਦਰਾ ਦੋ ਪਝੱਤਰ ਚੱਲ ਰਿਹਾ ਬਈ, ਸ਼ਾਬਾਸ਼। ਆ ਚੱਲ ਰਿਹਾ, ਹਜੇ ਵੀ ਦੇਖੋ ਹੁਣ ਕਲੀਅਰ ਵਿਖਾ ਲਓ, ਹੁਣ ਵਿਖਾ ਲਓ ਦਰਸ਼ਕਾਂ ਨੂੰ ਹਜੇ ਲਾਈਨ ਕਿੰਨੀ ਵੱਡੀ ਲੰਮੀ ਆ।
ਹਾਂਜੀ ਹਾਂਜੀ, ਦੇਖੋ ਜੀ, ਜਿੱਥੋਂ ਤੱਕ ਵੀ ਨਿਗਾਹ ਆ, ਜਿੱਥੋਂ ਤੱਕ ਨਿਗਾਹ ਜਾ ਰਹੀ ਆ,
ਹਾਲੇ ਵੀ ਕਿਲੋਮੀਟਰਾਂ ਦੀ ਲਾਈਨ ਆ ਰਹੀ ਆ ਹਜੇ ਤੋਂ, ਹਜੇ ਵੀ ਕਿਲੋਮੀਟਰਾਂ ਦੀ ਲਾਈਨ, ਇੱਧਰਲੀ ਲਾਈਨ ਚਾਲੂ ਹੋਣੀ ਆ।
ਇੱਧਰ ਸਾਈਡ ਹਲੇ ਇੱਧਰਲੀ ਲਾਈਨ ਸਾਹਮਣੇ ਦੇਖ ਸਕਦੇ ਤੁਸੀਂ, ਜ਼ੂਮ ਕਰਕੇ ਦਿਖਾ ਦਾਂਗੇ।
ਜੋੜ ਟਾਂਗਰਾ ਬਈ, ਜੋੜ ਗੱਗੋਮਾਹਲ ਬਾਰਡਰ ਬਈ,
ਉਹ ਲਾਈਨ ਹਜੇ ਬਾਕੀ ਆ, ਖੜਨੀ ਤੁਰਨੀ ਬਾਕੀ ਆ। ਇੱਧਰ ਵਾਲੀ ਇੱਧਰ ਵਾਲੀ ਲਾਈਨ ਆ ਜਿਹੜੀ ਉਹ ਚੱਲ ਰਹੀ ਆ ਲਗਾਤਾਰ।
ਜ਼ਬਰਦਸਤ ਬਈ, ਸ਼ਾਬਾਸ਼ ਬਈ। ਕਾਫਲਾ ਫਤਿਹਗੜ੍ਹ ਸਾਹਿਬ ਨੂੰ ਰਵਾਨਾ ਹੁੰਦਾ ਹੋਇਆ, ਸ਼ਾਬਾਸ਼ ਬਈ। ਆਹ ਦੇਖੋ ਹੁਣ ਕਾਫਲਾ ਤੁਹਾਨੂੰ ਨਜ਼ਰ ਆਊਗਾ, ਇਹਦੀ ਫੋਟੋ ਲੈ ਲਓ ਮੇਰੇ ਵੀਰ, ਆਹ ਕਾਫਲੇ ਦੀ ਕਿਹੜੀ ਫੋਟੋ ਇੱਕ ਫੋਟੋ ਖਿੱਚ ਦਿਓ ਯਾਰ।
ਸ਼ੇਅਰਿੰਗ ਕਰ ਦਿਓ ਵੀਰ ਮੇਰੇ, ਸ਼ੇਅਰਿੰਗ ਕਰ ਦਿਓ। ਲੈ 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 ਲੈ
ਹਾਂ, ਆਹ ਕਾਫਲਾ ਦੇਖੋ, ਆਹ ਚੱਲਦਾ ਹੋਇਆ ਕਾਫਲਾ ਆ ਚੱਲਿਆ ਗੁਰੂ ਕਾ ਬਾਗ ਜ਼ਿਲ੍ਹਾ ਅੰਮ੍ਰਿਤਸਰ ਬਾਈ। ਆ ਚੱਲ ਰਿਹਾ ਬਈ ਬਿਆਸ ਦਰਿਆ। ਦਿੱਲੀ ਦੇ ਪਹਿਲੇ ਅੰਦੋਲਨ ਦੇ ਵਿੱਚ ਵੀ ਇਸ ਧਰਤੀ ਨੇ ਲੱਖਾਂ ਟਰੈਕਟਰ ਟਰਾਲੀਆਂ ਦਿੱਲੀ ਨੂੰ ਰਵਾਨਾ ਕੀਤੇ। ਇਹ ਗੁਰੂ ਰਾਮਦਾਸ ਦੀ ਧਰਤੀ, ਇਹ ਪੰਜਾਬ ਦੀ ਧਰਤੀ ਅੱਜ ਵੀ ਲੱਖਾਂ ਟਰੈਕਟਰ ਟਰਾਲੀਆਂ ਦਿੱਲੀ ਵੱਲ ਨੂੰ ਤੋਰ ਰਹੀ ਹੈਗੀ ਆ। ਕੱਕੜ ਬਿਲਕੁਲ ਬਾਰਡਰ ਲਾਹੌਰ ਦੇ ਨੇੜੇ, ਕੱਕੜ ਪਿੰਡ ਨੂੰ ਲਾਹੌਰ ਨੇੜੇ ਲੱਗਦਾ ਵਾ, ਉੱਥੋਂ ਆ ਰਹੀਆਂ ਟਰਾਲੀਆਂ ਬਈ। ਅਰਜਨ ਅਰਜਨ ਆ ਗਿਆ ਬਈ।
ਰਾਣੀਆਂ ਰਾਣੀ
ਆ ਯੂਥ ਬਈ, ਰਾਣੀਆਂ ਬਿਲਕੁਲ ਲਾਹੌਰ ਦੇ ਨੇੜੋਂ ਬਈ, ਇਹਨਾਂ ਦੇ ਕੋਠਿਆਂ ਤੋਂ ਲਾਹੌਰ ਨੇੜੇ ਦੀਂਹਦਾ ਵਾ, ਉੱਥੋਂ ਆ ਰਿਹਾ ਪਿੰਡ ਬਈ।
ਸ਼ਾਬਾਸ਼ ਏ ਬਈ ਸ਼ੇਰੋ।
ਸ਼ੇਅਰ ਕਰ ਦਿਓ ਜੀ, ਸ਼ੇਅਰ ਕਰ ਦਿਓ ਵੱਧ ਤੋਂ ਵੱਧ।
ਆ ਰਿਹਾ ਕਾਫਲਾ ਬਈ,
ਕਾਫਲਾ ਅਜੇ ਵੀ ਬਾਕੀ ਹੈ, ਬਹੁਤ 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 ਟਰਾਲੀਆਂ ਹਜੇ ਪਿੱਛੇ।
ਸ਼ੇਅਰ ਕਰ ਦਿਓ, ਹੌਸਲਾ ਅਫਜ਼ਾਈ ਕਰ ਦਿਓ। ਹਜੇ ਕਾਫਲਾ ਮੁੱਕਣਾ ਨਹੀਂ। ਆ ਨਵਾਂ ਹੀ ਬਈ, ਨਵਾਂ ਟਰੈਕਟਰ ਹੈ ਬਈ, ਧੂੰਆਂ ਔਖਾ ਚੜਦਾ ਚਲਾਵਾ।
ਤੁਸੀਂ ਭਾਈ ਸ਼ੇਅਰ ਵਿਊਅਰ ਨਾ ਡਿੱਗਣ ਦਿਓ, ਵਿਊਅਰ ਨਾ ਡਿੱਗਣ ਦਿਓ ਜੀ, ਇਹਨੂੰ ਵਧਾਈਏ।
ਜੌਨ ਡੀਅਰ, ਜੌਨ ਡੀਅਰ ਬਾਈ, ਜੌਨ ਡੀਅਰ ਚੱਲ ਰਿਹਾ। ਸ਼ਾਬਾਸ਼ ਏ ਸ਼ੇਰੋ। ਉਹ ਪੰਜਾਬ ਵਾਲਿਓ, ਪੰਜਾਬ ਦੇ ਨੌਜਵਾਨੋ, ਤੁਹਾਡੇ ਸਿਰ ਤੇ ਲੜਾਈ ਆ ਬਈ।
ਤਲਵੰਡੀ, ਤਲਵੰਡੀ ਸੰਦਾ
ਹਾਂਜੀ, ਆ ਗਿਆ ਬਈ
ਦਿਖਾ ਦਿਓ ਜੀ, ਦਿਖਾ ਦਿਓ, ਹਲੇ ਕਾਫਲਾ ਬਾਕੀ ਆ।
ਸਵਰਾਜ ਅੱਠ ਸੌ ਪਚਵੰਜਾ ਚੱਲ ਰਿਹਾ ਬਈ, ਸਵਰਾਜ ਅੱਠ ਸੌ ਪਚਵੰਜਾ।
ਇਹ ਅੰਮ੍ਰਿਤਸਰ ਜ਼ਿਲ੍ਹਾ ਚੱਲ ਰਿਹਾ ਜੀ, ਅੰਮ੍ਰਿਤਸਰ ਜ਼ਿਲ੍ਹਾ।
ਲਓ ਬਈ ਮਹਿੰਦਰਾ ਚਾਰ ਪਝੱਤਰ।
ਬਿਆਸ ਤੋਂ, ਬਿਆਸ ਪੁਲ ਤੋਂ ਅੰਮ੍ਰਿਤਸਰ ਜ਼ਿਲ੍ਹੇ ਦਾ ਕਾਫਲਾ ਰਵਾਨਾ ਹੋ ਰਿਹਾ।
ਸ਼ਾਬਾਸ਼ ਬਈ।
ਦੇਖਦੇ ਜਾਓ, ਹਜੇ ਹਜੇ ਅਜੇ ਟ੍ਰੇਲਰ ਚੱਲ ਰਿਹਾ, ਟ੍ਰੇਲਰ ਚੱਲ ਰਿਹਾ।
ਆ ਅਜੇ ਦੇਖਦੇ ਜਾਓ, ਸਾਨੂੰ ਸਾਨੂੰ ਵਿੱਚ ਛੱਡਣਾ ਪੈਣਾ ਵਾ ਲਾਈਵ, ਹਲੇ ਰਵਾਨਾ ਹੋਣਾ ਵਾ। ਹਜੇ ਦੂਜੀ ਲਾਈਨ ਅਸੀਂ ਰੋਕੀ ਹੋਈ ਆ, ਜਿਹੜੀ ਇੱਧਰਲੇ ਪਾਸੇ ਖੜੀ ਆ।
ਇੱਕ ਪੁਆਇੰਟ
ਆ ਬਈ ਅੱਠ ਪਚਵੰਜਾ ਅਰਜਨ ਬਈ, ਅਰਜਨ ਅੱਠ ਪਚਵੰਜਾ।
ਦੇਖੀ ਜਾਓ ਜੀ, ਦੇਖੀ ਜਾਓ, ਅਜੇ ਸ਼ੇਅਰ ਕਰੀ ਜਾਓ।
ਸ਼ੇਅਰ ਕਰ ਦਿਓ ਵੱਧ ਤੋਂ ਵੱਧ ਬਾਈ।
ਟੂ ਕੇ ਹੋ ਚੱਲਿਆ ਜੀ, ਟੂ ਕੇ ਕਰ ਦਈਏ। ਇੱਕ ਪੁਆਇੰਟ ਨੌਂ
ਹਾਂ, ਬਸ ਵੀਹ ਹਜ਼ਾਰ ਤੇ ਲਾ ਲਈਏ ਨੱਪ ਨੱਪ ਕੇ। ਸ਼ਾਬਾਸ਼ ਏ ਬਈ। ਮਹਿੰਦਰਾ ਪੰਜ ਪਝੱਤਰ ਬਈ, ਆ ਚੱਲਿਆ ਜੇ ਮਹਿੰਦਰਾ ਪੰਜ ਪਝੱਤਰ ਬਈ।
ਟੂ ਕੇ।
ਅੰਦੋਲਨ ਬਣਾਤਾ ਤੁਸੀਂ, ਅੰਦੋਲਨ ਬਣਾਤਾ। ਉਹਨਾਂ ਖੌਤੀ ਬੁੱਧੀਜੀਵੀਆਂ ਦੇ ਹੌਸਲੇ ਪਸਤ ਕਰਦੇ ਜਦੋਂ ਲੱਗਦਾ ਅੰਦੋਲਨ ਖੜਾ ਨਹੀਂ ਹੋਣਾ। ਇਹ ਭਰਾਓ ਤੁਹਾਡੀ ਦੇਣ ਆ, ਆ ਖੜਾ ਕਰਤਾ ਅੰਦੋਲਨ ਤੁਸੀਂ ਬਈ। ਸ਼ਾਬਾਸ਼ ਏ ਬਈ। ਆ ਚੱਲਿਆ ਬਈ ਅਰਜਨ, ਸ਼ੀਸ਼ਾ ਅੱਗੇ ਲੱਗਿਆ।
ਦੇਖੀ ਜਾਓ ਜੀ ਕਾਫਲਾ ਅਜੇ ਦੇਖਿਓ, ਪਿੱਛੇ ਦੋ ਕਿਲੋਮੀਟਰ ਤੋਂ ਲਾਈਨ ਅਜੇ ਲੱਗੀ ਆ ਰਹੀ ਆ।
ਹਾਂ, ਹਲੇ ਹਲੇ ਵੀ ਬਈ ਅੰਦਰੋਂ।
ਇੱਕ ਕਿਲੋਮੀਟਰ ਦੀ ਲਾਈਨ ਇੱਧਰ ਰੋਡ ਦੇ ਉੱਤੇ ਖੜੀ ਆ ਜੀ।
ਸ਼ਾਬਾਸ਼ ਏ ਬਈ। ਇੱਧਰ ਟ੍ਰੈਫਿਕ ਚੱਲਦੀ।
ਇਹ ਤੁਸੀਂ ਮਿਹਨਤ ਦਾ ਮੁੱਲ ਮੋੜ ਰਹੇ ਜੇ।
ਸ਼ਾਬਾਸ਼ ਏ ਬਈ।
ਮੇਰੇ ਜਿਹੜੇ ਸੋਸ਼ਲ ਮੀਡੀਆ ਦੇ ਮੇ- ਵੀਰ ਬੈਠੇ ਆ, ਤੁਹਾਡੀ ਇਹੀ ਸਪੋਰਟ ਆ। ਵੱਡੀ ਗਿਣਤੀ ਦੇ ਵਿੱਚ ਸ਼ੇਅਰ ਕਰਦੇ ਜਾਈਏ ਇਹਨੂੰ।
ਪੰਡੋਰੀ ਗਾਗਰਮਾਲ ਬਾਰਡਰ ਤੋਂ ਬਈ, ਪੰਡੋਰੀ ਗਾਗਰਮਾਲ।
ਪੰਡੋਰੀ ਗਾਗਰਮਲ ਬਾਰਡਰ ਤੋਂ ਰਹੇ ਦੇਖ ਸਕਦੇ ਤੁਸੀਂ, ਜਿ- ਅਗਰ ਨਿਗਾਹ ਜਾਂਦੀ ਹੋਵੇ ਤਾਂ ਦੇਖ ਸਕਦੇ ਜੀ। ਕੈਮਰਾ ਹੋ ਸਕਦਾ ਨਾ ਦਿਖਾ ਪਾ ਰਿਹਾ ਹੋਵੇ ਧੁੰਦ ਦਾ ਕਰਕੇ, ਪਰ ਉਹਦੇ ਬਾਵਜੂਦ ਜੇ ਤੁਸੀਂ ਦੇਖੋ।
ਹਾਂ ਬਈ, ਇੰਡੋ ਇੰਡੋ ਫਾਰਮ ਨਵਾਂ ਟਰੈਕਟਰ ਬਈ, ਇੰਡੋ ਫਾਰਮ ਬਈ, ਇੰਡੋ ਫਾਰਮ ਪੱਚੀ ਮਿੰਟ ਸ਼ੋਰਾ ਕਲਾ ਸ਼ੋਰਾ ਹੁਣ ਕਰੀ ਪਕੜੇ ਵਾਲਿਆਂ ਨੂੰ। ਚੜ ਜਾ, ਚੜ ਜਾ ਮਗਰ ਉਹਦੇ ਹੁਣ। ਹਾਂਜੀ,
ਉਹਨੇ ਹਾਂਜੀ, ਦੇਖਦੇ ਜਾਓ ਜੀ, ਦੇਖਦੇ ਜਾਓ ਜੀ, ਦੇਖਦੇ ਜਾਓ।
ਸਵਰਾਜ ਸੱਤ ਸੌ ਪਝੱਤਰ। ਦੇਖਦੇ ਜਾਓ ਬਈ, ਦੇਖਦੇ ਜਾਓ।
ਇਹ ਪੰਜਾਬ
ਗੁਰੂ ਰਾਮਦਾਸ ਦੀ ਨਗਰੀ ਗੁਰੂ ਸਾਹਿਬ ਦੇ ਵਸਾਈ ਹੋਈ ਨਗਰੀ, ਜਿਹੜੀ ਦਿੱਲੀ ਦੇ ਅੰਦੋਲਨ ਦੇ ਵਿੱਚ ਮੀਡੀਆ ਵਾਲੇ ਹੋ, ਕਾਫਲਾ ਨਾ ਰੋਕੋ, ਦੋ ਮਿੰਟ ਰਹਿ ਗਏ ਇੰਟਰਵਿਊ ਚੱਲਣ ਦਿਓ ਕਾਫਲਾ। ਤੁਹਾਡਾ ਧੰਨਵਾਦ ਭਰਾਓ, ਬਚਾ ਕੇ ਵੀ, ਬਚਾ ਕੇ ਮੀਡੀਆ ਦੇ ਬਚਾ ਕੇ ਇਹਨਾਂ ਵੀਰਾਂ ਨੇ ਵੀ ਕਵਰੇਜ ਕਰਨਾ, ਹੌਸਲੇ ਨਾਲ, ਹੌਸਲੇ ਨਾਲ।
ਦੇਖੋ ਜੀ, ਦੇਖੋ। ਚਲੋ ਚਲੋ, ਖਿੱਚੋ ਜੀ, ਖਿੱਚੋ।
ਹਾਂ, ਸ਼ਾਬਾਸ਼ ਹੈ ਬਈ।
ਦੇਖੀ ਦੇਖੀ ਜਾਓ ਜੀ, ਦੋ ਪੁਆਇੰਟ ਇੱਕ ਕੇ।
ਨਿਕਲ ਆਇਆ ਲਿਵਿੰਗ ਇੰਡੀਆ ਦਾ ਪੱਤਰਕਾਰ ਵੀ ਮੇਰਾ ਵੀਰ ਨਿਕਲ ਆਇਆ ਬਿਸਤਰੇ ਤੋਂ। ਸ਼ਾਬਾਸ਼ ਵੀ, ਖਿੱਚ ਦਿਓ, ਕਰ ਦਿਓ ਸ਼ੇਅਰ ਕਰ ਦਿਓ, ਦਿੱਲੀ ਤੱਕ ਭਾਜੜਾਂ ਪਾ ਦਿਓ। ਠੀਕ ਆ ਬਈ, ਸ਼ਾਬਾਸ਼ ਹੈ ਬਈ, ਸ਼ਾਬਾਸ਼ ਹੈ।
ਦੇਖੀ ਜਾਓ ਜੀ, ਦੇਖੀ ਜਾਓ। ਅਜੇ ਜੇ ਤੁਸੀਂ ਬੈਕ ਸਾਈਡ ਤੇ ਦੇਖ ਸਕਦੇ ਹੋ, ਦੂਜੀ ਸਾਈਡ ਤੇ ਇੱਕ ਟਰਾਲੀਆਂ ਇਹ ਨਿਕਲ ਰਹੀਆਂ, ਇੱਕ ਟਰਾਲੀਆਂ ਇੱਕ ਤੁਹਾਨੂੰ ਬੈਕ ਸਾਈਡ ਤੇ ਦਿਖਾਉਂਦੇ ਕਿ ਆ ਕਿੱਧਰ ਲੈ ਆ ਕਿੱਧਰੋਂ ਰਹੀਆਂ।
ਆਓ ਥੱਲੋਂ ਵਾਲ ਬਈ, ਸ਼ਾਬਾਸ਼। ਹਾਂ, ਆ ਆ ਤਕੋਣ ਬਣ ਰਹੀ ਆ, ਤਕੋਣ ਬਈ, ਤਕੋਣ ਬਣ ਰਹੀ ਆ।
ਉਹ ਦੇਖੋ ਜੀ, ਪਿੱਛੋਂ ਪਿੱਛੋਂ ਦਿਖਾ ਰਹੇ ਤੁਹਾਨੂੰ, ਪਿੱਛੋਂ ਪਿੱਛੋਂ ਦਿਖਾ ਰਹੇ ਤੁਹਾਨੂੰ, ਪਿੱਛੋਂ ਦਿਖਾ ਰਹੇ।
ਸ਼ਾਬਾਸ਼ ਹੈ ਵੀ ਜੋਨ ਮਜੀਠਾ ਪਿੰਡ ਭੰਗਵਾ। ਬਹੁਤ ਬਈ ਸ਼ਾਬਾਸ਼ ਹੈ ਸ਼ੇਰੋ,
ਜਿੱਥੋਂ ਟਰਾਲੀਆਂ ਆ ਰਹੀਆਂ ਉਹ ਵੀ ਦੇਖ ਸਕਦੇ ਤੁਸੀਂ, ਜਿਹੜੀ ਸਾਈਡ ਤੋਂ ਪਿੱਛੋਂ ਆ ਰਹੀਆਂ ਤੇ ਉੱਤੋਂ ਦੀ ਇੱਕ ਕਿਲੋਮੀਟਰ ਇੱਕ ਕਿਲੋਮੀਟਰ ਦਾ ਵਾਇਆ ਘੁੰਮ ਕੇ ਡੇਢ ਕਿਲੋਮੀਟਰ ਦੇ।
ਬਹੁਤ ਜ਼ਬਰਦਸਤ ਬਈ, ਸ਼ਾਬਾਸ਼ ਹੈ ਵੀ ਅੰਮ੍ਰਿਤਸਰ ਵਾਲਿਓ। ਨਹੀਂ ਜਿਹੜਾ ਬਾਬਾ ਨੌ ਸਿੰਘ ਪਿੰਡ ਮੰਡਿਆਲਾ ਬਈ, ਆ ਜਿਹੜਾ ਯੂਥ ਬਈ ਦਿੱਲੀ ਚਲੋ ਨਾਰੇ ਲਿਖਦਾ ਹੋਇਆ। ਸ਼ਾਬਾਸ਼ ਹੈ ਬਈ। ਗੱਡੀਆਂ ਸਾਈਡ ਤੇ ਰੱਖੋ, ਆਪਣੀਆਂ ਗੱਡੀਆਂ ਕੋਲ ਟ੍ਰੈਫਿਕ ਜਾਮ ਕਰਦੀਆਂ ਵਾ, ਸਾਡਾ ਬੰਦਾ ਆਪਣੇ ਕੰਟਰੋਲ 'ਚ ਨਹੀਂ ਹੈਗਾ। ਹਾਂ ਬਈ, ਹਾਂ ਬਈ, ਜੋਨ ਬਾਬਾ ਨੌ ਸਿੰਘ ਮਾਲੂਵਾਲ ਬਈ ਆ ਚੱਲਿਆ ਜੇ ਇੰਡੀਆ ਗੇਟ ਦੇ ਨੇੜੇ ਬਈ।
ਦੇਖੀ ਜਾਓ ਜੀ, ਦੇਖੀ ਜਾਓ।
ਆ ਚੱਲਿਆ ਦਿੱਲੀ ਬਈ, ਦਿੱਲੀ ਭਖਣਾ ਕਲਾਂ।
ਲਗਾਤਾਰ ਦੇਖੋਗੇ ਲੈ ਕਾਫਲੇ ਕਾਫਲੇ ਜਾਰੀ ਨੇ, ਕਾਫਲੇ ਜਾਰੀ ਨੇ।
ਠੀਕ ਆ, ਬਾਬਾ ਸੋਹਣ ਸਿੰਘ ਭਖਣਾ ਦਾ ਇਨਕਲਾਬੀਆਂ ਦਾ ਪਿੰਡ ਬਈ।
ਦੋ ਪੁਆਇੰਟ ਇੱਕ ਕੇ ਵੀ ਸ਼ੇਅਰ ਕਰਨ ਵਾਲੀ ਨੇਰੀ ਲਿਆਂਦੀ ਹੋਈ ਵੀਰਾਂ ਨੇ, ਵੱਡੀ ਗਿਣਤੀ ਦੇ ਵਿੱਚ ਸ਼ੇਅਰ ਕਰ ਦਿਓ।
ਬਹਿਰਾਮ ਬਈ, ਬਹਿਰਾਮ, ਸ਼ਾਬਾਸ਼ ਹੈ ਬਈ। ਉਹ ਸ਼ਾਬਾਸ਼ ਹੈ ਬਈ ਸ਼ੇਰੋ। ਆ ਗੱਡੀਆਂ ਦੋ ਡਿਸਟਰਬ ਕਰਨੀਆਂ ਪਿੱਛੋਂ ਲਾਈਨ ਚੱਲੀ ਤੇ ਇਹਨਾਂ ਦੋਵਾਂ ਨੂੰ ਸਾਈਡ ਤੇ ਕਰਾਓ ਕਿਸੇ ਬੰਨੇ। ਸ਼ਾਬਾਸ਼ ਹੈ ਬਈ।
ਆ ਜਾਂਦਾ ਹੈ
ਹੌਲੀ, ਉਹ ਟਰੈਕਟਰਾਂ ਦੀ ਸਪੀਡ ਜ਼ਿਆਦਾ ਵਾ, ਹੌਲੀ ਹੌਲੀ। ਟਰੈਕਟਰਾਂ ਦੀ ਸਪੀਡ ਜ਼ਿਆਦਾ, ਥੋੜੀ ਸਲੋ ਬਈ, ਸਲੋ। ਅਗਲੇ ਬੰਨੇ ਆਗੂ ਆ। ਟਰੈਕਟਰਾਂ ਦੀ ਸਪੀਡ ਥੋੜੀ ਸਲੋ ਕਰਕੇ ਸਾਡੀਆਂ ਗੱਡੀਆਂ ਹੁਣ ਰੋਕ ਰਹੀਆਂ ਅਗਲੇ ਬੰਨੇ, ਖਿਲਾਰ ਲਓ ਅਗਲੇ ਬੰਨੇ ਖੜ ਕੇ।
ਸਾਈਡ ਚਾਹ ਲੈ ਗਏ, ਚਾਹ ਲੈ ਗਏ।
ਲੰਗਰ ਵਾਲੀ ਗੱਡੀ, ਚਾਹ ਵਾਲੀ, ਧੰਨਵਾਦ ਬਈ, ਅਗਲੇ ਬੰਨੇ ਲੈ ਜਾਓ ਆਪਣੀਆਂ ਗੱਡੀਆਂ, ਕਾਰ ਲੈ ਕੇ ਕਾਫਲੇ ਬੰਨ।
ਆ ਚਾਹ ਦੀ ਸੇਵਾ ਕਰਨ ਵਾਸਤੇ ਆਏ ਜੀ ਆਪਣੀਆਂ ਗੱਡੀ
ਸ਼ਾਬਾਸ਼ ਹੈ ਬਈ,
ਇਹ ਚਾਹ ਦੀ ਸੇਵਾ ਆਈ ਆ ਜੀ ਲੰਗਰ ਦੀ।
ਸ਼ਾਬਾਸ਼ ਹੈ ਬਈ। ਉਹ ਭਾਈ ਟਰਾਲੀਆਂ ਮੰਨ ਲਓ ਵਾਲ ਸਾਈਡ ਤੇ ਕਰ, ਮਗਰਲੀ ਟਰਾਲੀ ਆਈ, ਟ੍ਰੈਫਿਕ ਜਾਮ ਹੋ ਜਾਣੀ ਆ। ਚਲੋ ਬਈ ਇੱਧਰ ਵਾਲੀ ਵੀ, ਹਾਂ ਉਧਰੋਂ ਵੀ ਅਜੇ ਆ ਰਹੀਆਂ, ਇੱਧਰੋਂ ਵੀ ਸ਼ੁਰੂ ਕਰਾ ਦਿਓ।
ਦੇਖ ਦੋ ਪੁਆਇੰਟ ਤਿੰਨ ਦੋ ਪੁਆਇੰਟ ਤਿੰਨ
ਉਹ ਮਾਲੋਵਾਲ, ਉਹ ਤੇਰੀ ਤੇਰੀ ਗੱਡੀ ਕਿੱਥੇ ਖੜੀ ਆ? ਅੱਗੇ ਲੈ ਜਾ ਆ ਵਿੱਚ ਲਾਉਣੇ ਮਗਰ ਬੱਸ ਤੇ ਲਾ ਦਿਓ,
ਦੋ ਪੁਆਇੰਟ ਤਿੰਨ ਦੋ ਪੁਆਇੰਟ ਚਾਰ। ਬਹੁਤ ਵਧੀਆ ਜੀ, ਬਹੁਤ ਵਧੀਆ। ਸ਼ੇਅਰਿੰਗ ਸ਼ੇਅਰਿੰਗ ਕਰੀ ਜਾਓ।
ਬੱਸ ਦੇ ਥੱਲੇ ਲਾ ਦਿਓ, ਹਾਂ ਬੱਸ ਦੇ ਥੱਲੇ ਲਾ ਦਿਓ ਮਗਰ ਉਧਰ ਗੱਡੀ ਲਾ ਦਿਓ।
ਇਹ ਜੀ ਟ੍ਰੈਫਿਕ ਟ੍ਰੈਫਿਕ ਦੇ ਵਿੱਚ ਪ੍ਰੋਬਲਮ ਆ ਰਹੀ ਆ।
ਹਾਂ ਬਈ, ਬਹੁਤ ਵਧੀਆ ਬਈ, ਚੜ੍ਹਦੀ ਕਲਾ ਦਾ ਸਾਈਨ ਦਿੰਦੇ ਹੋਏ। ਇੱਧਰ ਲਾਓ ਮੇਰੇ ਵੀਰ, ਪਹਿਲੋਂ ਨਾਲ ਗਿਆ, ਇੱਧਰ ਲਾਓ ਮੇਰੇ ਵੀਰ ਬੱਸ ਦੇ ਮਗਰ।
ਜੰਡਿਆਲੇ ਜੰਡਿਆਲੇ ਵਾਲੇ ਜੰਡਿਆਲੇ ਵਾਲੇ ਬੋਲ ਰਹੇ ਸਪੀਕਰ।
ਸ਼ਾਬਾਸ਼।